ਸਤਿ ਸ਼੍ਰੀ ਅਕਾਲ, Kalyan TV Punjab ਵੇਖ ਰਹੇ ਹੋ ਤੁਸੀਂ ਤੇ ਬਠਿੰਡਾ ਦੇ ਵਿੱਚ ਨਗਰ ਨਿਗਮ ਦੇ ਵੱਲੋਂ ਵੱਡੀ ਕਾਰਵਾਈ ਕੀਤੀ ਗਈ ਹੈ। ਦਰਅਸਲ ਦੁਕਾਨਾਂ ਦੇ ਬਾਹਰ ਜਿਹੜੀ ਨਜਾਇਜ਼ ਥਾਂ ਘੇਰੀ ਜਾਂਦੀ ਹੈ, ਉਸ ਖਿਲਾਫ ਕਾਰਵਾਈ ਕੀਤੀ ਗਈ ਹੈ। ਇਸ ਦੇ ਦਰਮਿਆਨ ਦੱਸ ਦਈਏ ਕਿ ਵੱਖੋ ਵੱਖਰੀਆਂ ਥਾਵਾਂ ਤੇ ਸਮੇਂ-ਸਮੇਂ ਤੇ ਅਜਿਹੇ ਜਿਹੜੇ ਮੁਹਿੰਮ ਨੇ ਉਹ ਚਲਾਏ ਜਾਂਦੇ ਨੇ। ਇਸ ਦਰਮਿਆਨ ਬਠਿੰਡਾ ਦੇ ਵਿੱਚ ਨਗਰ ਨਿਗਮ ਦੇ ਵੱਲੋਂ ਕਾਰਵਾਈ ਕਰਦਿਆਂ ਹੋਇਆਂ ਦੁਕਾਨਾਂ ਤੇ ਰੇਹੜੀ ਫੜੀ ਵਾਲਿਆਂ ਦੇ ਵੱਲੋਂ ਜਿਹੜੀ ਨਜਾਇਜ਼ ਥਾਂ ਘੇਰੀ ਗਈ ਸੀ, ਉਸ ਤੇ ਕਾਰਵਾਈ ਕਰਦਿਆਂ ਹੋਇਆਂ ਸਮਾਨ ਨੂੰ ਜ਼ਬਤ ਕਰ ਲਿਆ ਗਿਆ। ਤੇ ਇਸ ਬਾਬਤ ਜਾਣਕਾਰੀ ਦਿੰਦਿਆਂ ਹੋਇਆਂ ਅਧਿਕਾਰੀ ਜਿਨ੍ਹਾਂ ਦਾ ਇਹ ਕਹਿਣਾ ਹੈ ਕਿ ਨਗਰ ਨਿਗਮ ਦੇ ਵੱਲੋਂ ਸਮੇਂ-ਸਮੇਂ ਤੇ ਅਜਿਹੀ ਜਿਹੜੀ ਕਾਰਵਾਈ ਹੈ ਉਹ ਅਮਲ ਦੇ ਵਿੱਚ ਲਿਆਂਦੀ ਜਾਂਦੀ ਹੈ, ਜਿਸ ਤਹਿਤ ਕਿ ਬਠਿੰਡਾ ਦੇ ਵਿੱਚ ਜਿਹੜੇ ਦੁਕਾਨਾਂ ਦੇ ਬਾਹਰ ਫਾਲਤੂ ਥਾਂ ਘੇਰੀ ਗਈ ਹੈ, ਜਿਸ ਨਾਲ ਕਿ ਬਾਜ਼ਾਰਾਂ ਦੇ ਵਿੱਚ ਟ੍ਰੈਫਿਕ ਦੀ ਵੀ ਸਮੱਸਿਆ ਹੁੰਦੀ ਹੈ, ਤਾਂ ਇਸ ਨੂੰ ਲੈ ਕੇ ਵੱਡੀ ਕਾਰਵਾਈ ਕੀਤੀ ਗਈ।
ਜੀ ਸਰ, ਕੀ ਨਾਮ ਹੈ ਤੁਹਾਡਾ ਤੇ ਕੀ ਕਹਿਣਾ ਚਾਹੁੰਦੇ ਹੋ?
ਮੇਰਾ ਨਾਮ ਸਾਹਿਲ ਸ਼ਰਮਾ ਹੈ ਜੀ।
ਕੀ ਕਹਿਣਾ ਚਾਹੁੰਦੇ ਹੋ, ਅੱਜ ਵੀ ਆਪਣਾ ਜਾ ਕੇ ਚੈਕਿੰਗ ਕੀਤੀ ਜਾ ਰਹੀ ਹੈ, ਕੀ ਸੀ?
ਅੱਜ ਅਸੀਂ ਕਿ ਜੀ ਫਿਰ ਸੇਮ ਜਿਹੜੇ ਜਿਹੜੇ ਬਾਜ਼ਾਰਾਂ ਦੇ ਵਿੱਚ ਕੋਈ ਹੈਗੀ ਹੈ, ਕਿਤੇ ਕਿਸੇ ਨੇ ਫੁੱਟਪਾਥ ਕਵਰ ਕੀਤਾ ਹੋਇਆ ਜਾਂ ਕੋਈ ਰੇਹੜੀ ਫੇੜੀ ਵਾਲਾ ਬਾਹਰ ਖੜਾ ਜਾਂ ਦੁਕਾਨਾਂ ਵਾਲਿਆਂ ਨੇ ਕੋਈ ਚੀਜ਼ ਆਪਣੀ ਕਵਰ ਕੀਤੀ ਹੋਈ ਹੈ ਬਾਹਰ ਦੇ ਏਰੀਆ, ਜਿਵੇਂ ਉਹਨਾਂ ਦਾ ਕੋਈ ਫੁੱਟਪਾਥ ਜਾਂ ਦੁਕਾਨ ਤੋਂ ਬਾਹਰ ਸਮਾਨ ਲਗਾਇਆ, ਉਹਨੂੰ ਕੀ ਅਸੀਂ ਅੱਜ ਜ਼ਬਤ ਕੀਤਾ ਜੀ।
ਕਿਹੜੇ ਕਿਹੜੇ ਏਰੀਏ ਗਏ ਸੀ?
ਮਿੱਡੂ ਮਾਲ ਹੋ ਗਿਆ ਜੀ, ਇਹ ਤਾਂ ਮੇਨ ਹੀ ਹੈ ਜੀ ਸਾਡਾ। ਕੋਟ ਰੋਡ ਹੋ ਗਿਆ ਜੀ, ਇਹ ਵੀ ਮੇਨ ਹੈ ਜੀ। ਜਿਹੜਾ ਆਪਣਾ ਤੁਸੀਂ ਦੇਖੋਗੇ ਰੇਲਵੇ ਸਟੇਸ਼ਨ ਦੇ ਜਿਹੜਾ ਸਾਹਮਣੇ ਮਾਰਕੀਟ ਹੈ, ਮੱਛੀ ਮਾਰਕੀਟ ਹੈ, ਉਹ ਹੋ ਗਈ ਜੀ, ਧੋਬੀ ਬਾਜ਼ਾਰ ਹੋ ਗਿਆ ਜੀ।
ਕੀ ਕਹਿਣਾ ਚਾਹੁੰਦੇ ਹੋ, ਜਿਹੜੇ ਤੁਹਾਡੇ ਜਾਣ ਤੋਂ ਬਾਅਦ ਫਿਰ ਸਮਾਨ ਰੱਖ ਲੈਂਦੇ, ਕਿਸ ਤਰ੍ਹਾਂ ਦਾ ਅਗਲੀ ਕਿਸ ਤਰ੍ਹਾਂ ਕਾਰਵਾਈ ਕੀਤੀ ਜਾ ਸਕਦੀ ਹੈ?
ਨਹੀਂ ਜੀ, ਹੁਣ ਕੀ ਹੈ ਜੀ, ਹੁਣ ਦੇਖਣ ਨੂੰ ਕੁਝ ਦਿਨਾਂ ਤੋਂ ਸਾਨੂੰ ਮਿਲ ਰਿਹਾ ਵੀ ਲੋਕਾਂ ਨੇ ਕੀ ਹੈ ਜੀ ਸਮਾਨ ਘਟਾ ਲਿਆ ਜੀ ਆਪਦਾ, ਕਿਉਂਕਿ ਅਸੀਂ ਰੂਟੀਨ 'ਚ ਇੱਥੇ ਜਿਹੜੇ ਕੀ ਹੈ ਮੁਲਾਜ਼ਮ ਲਾਤੇ ਜੀ ਆਪਦੇ, ਉਹ ਰੂਟੀਨ 'ਚ ਇੱਥੇ ਬੈਠੇ ਰਹਿੰਦੇ ਆ, ਤਾਂ ਕਿਉਂਕਿ ਉਹਦੇ ਨਾਲ ਕੀ ਹੈ ਜੀ ਮਾਹੌਲ ਥੋੜ੍ਹਾ ਜਿਹਾ ਵਧੀਆ ਹੋ ਚੁੱਕਿਆ।
ਜੇ ਨਹੀਂ ਹਟਦੇ ਫਿਰ ਕਿਸ ਤਰ੍ਹਾਂ ਦੀ ਕਾਰਵਾਈ?
ਫਿਰ ਇਹ 'ਚ ਕਾਨੂੰਨੀ ਕਾਰਵਾਈ ਕਰਾਂਗੇ ਜੀ ਇਹਨਾਂ ਤੇ।
ਕਿਸ ਤਰ੍ਹਾਂ ਦੀ ਕਾਰਵਾਈ ਸਰ?
ਜਿਵੇਂ ਇਹਨਾਂ ਨੂੰ ਨੋਟਿਸ ਭੇਜਾਂਗੇ ਜੀ, ਲੀਗਲ ਨੋਟਿਸ ਭੇਜਾਂਗੇ ਤੇ ਕੋਰਟ ਥਰੂ ਉਹਨਾਂ ਦਾ ਜਿਹੜਾ ਕੋਈ ਸਮਾਨ ਹੋਇਆ ਜ਼ਬਤ ਜਾਂ ਵਾਪਸ ਲੈਣਾ, ਉੱਧਰੋਂ ਮਿਲੂਗਾ ਜੀ।